ਵੇਲੇ ਵੱਡਾ ਅਪਡੇਟ ਦੇ ਰਿਹਾ ਅਕਾਲੀ ਦਲ ਵਾਸਤੇ ਲੰਬੇ ਸਮੇਂ ਬਾਅਦ ਖੁਸ਼ਖਬਰੀ ਆਈ ਹੈ, ਯਾਨੀ ਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅਕਾਲੀ ਦਲ ਤਰਨਤਾਰਨ ਜਿਮਨੀ ਚੋਣਾਂ 'ਚ ਅੱਗੇ ਚੱਲ ਰਿਹਾ ਹੈ। ਤਰਨਤਾਰਨ ਦੇ ਵਿੱਚ ਅਕਾਲੀ ਦਲ ਲੀਡ ਕਰ ਰਿਹਾ, 5843 ਵੋਟਾਂ ਦੇ ਨਾਲ ਅਕਾਲੀ ਦਲ ਤਰਨਤਾਰਨ ਦੇ ਵਿੱਚ ਲੀਡ ਕਰ ਰਿਹਾ। ਸੋ ਦੂਸਰੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਹੈ, ਜੋ ਕਿ 4363 ਵੋਟਾਂ ਲੈ ਕੇ ਫਿਲਹਾਲ ਦੂਸਰੇ ਨੰਬਰ ਤੇ ਟਿਕੀ ਹੋਈ ਹੈ। ਤੀਸਰੇ ਨੰਬਰ ਦੇ ਉੱਤੇ ਵਾਰਸ ਪੰਜਾਬ ਦੇ 1899 ਵੋਟਾਂ ਦੇ ਨਾਲ, ਚੌਥੇ ਨੰਬਰ ਤੇ ਕਾਂਗਰਸ 2955। ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਇਹਨਾਂ ਇਲੈਕਸ਼ਨਾਂ ਦੇ ਵਿੱਚ ਵਿਵਾਦਾਂ 'ਚ ਆ ਗਏ ਸੀ। ਉਹਨਾਂ ਦੇ ਵਿਵਾਦਿਤ ਬਿਆਨਾਂ ਨੇ ਕਾਂਗਰਸ ਦਾ ਬੁਰਾ ਹਾਲ ਕਰਤਾ ਸੀ, ਪਹਿਲੇ ਅੰਦਾਜ਼ਾ ਲਾਇਆ ਜਾ ਸਕਦਾ ਸੀ। ਸੋ ਫਿਲਹਾਲ ਚੌਥੇ ਨੰਬਰ ਤੇ ਕਾਂਗਰਸ, ਪੰਜਵੇਂ ਤੇ ਬੀਜੇਪੀ, ਦੇਸ਼ ਦੇ ਵਿੱਚ ਰਾਜ ਕਰਨ ਵਾਲੀ ਬੀਜੇਪੀ ਸਿਰਫ 435 ਵੋਟਾਂ। ਜੀ, ਸ਼ੁਰੂਆਤੀ ਰੁਝਾਨ ਅਕਾਲੀ ਦਲ ਵਾਸਤੇ ਬਿਲਕੁਲ ਖੁਸ਼ਖਬਰੀ, ਵੱਡੀ ਖੁਸ਼ਖਬਰੀ ਲੰਬੇ ਸਮੇਂ ਬਾਅਦ ਅਕਾਲੀ ਦਲ ਵਾਸਤੇ। ਭਾਵੇਂ ਸ਼ੁਰੂਆਤੀ ਰੁਝਾਨ ਹੈ, ਖੁਸ਼ਖਬਰੀ ਤਾਂ ਆਈ ਹੈ, ਕਿਉਂਕਿ ਬਹੁਤ ਲੰਬੇ ਸਮੇਂ ਬਾਅਦ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਹੈ ਉਹ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਲੀਡ ਲੈਂਦਾ ਦਿਖਾਈ ਦੇ ਰਿਹਾ।